ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਦਿਨ ਹੈਗਾ ਜੀ ਸੋਮਵਾਰ ਤੇ ਦੁਪਹਿਰ ਦਾ ਟਾਈਮ ਆ, ਦੁਪਹਿਰ ਦਾ ਕੀ ਸ਼ਾਮ 4 ਹੀ ਵੱਜ ਗਏ ਸੀ। ਅੱਜ ਆਪਣੀ ਹੋ ਗਈ ਸੰਨੀ ਲੇਟ, ਕਿਉਂਕਿ ਤੂੜੀ ਬਣਾਉਂਦੇ ਸੀ ਪਹਿਲਾਂ, ਚਾਰ ਆਇਆ ਨਹੀਂ ਤੇ ਫਿਰ ਜਦੋਂ ਲੈ ਕੇ ਆਏ ਤੇ ਫਿਰ ਆਪਾਂ ਨੂੰ ਜਲਦੀ ਜਲਦੀ ਪੱਠੇ ਪਾਉਣ ਦੀ ਹੋ ਗਈ। ਫਿਰ ਚੱਕ ਤੇ ਆਪਾਂ ਨੇ ਫੱਟੇ ਤੇ ਢੋਲ ਆਪਾਂ ਨੇ ਭਰ ਲਏ ਤੇ ਇੰਨੀ ਕੁ ਕਣਕ ਬਚ ਗਈ ਤੇ ਦੁਬਾਰੇ ਮੰਡੀ ਛਿੱਟ ਕੇ ਆਵਾਂਗੇ। ਚਾਰ ਢੋਲ ਭਰ ਲਏ ਆਪਾਂ, ਤਿੰਨ 30-30 ਮਣ ਵਾਲੇ ਸੀ, ਇੱਕ 50 ਮਣ ਵਾਲਾ। ਤੇ ਕਿਉਂਕਿ ਆਪ ਨੂੰ ਤਾਂ ਬਸ 20 ਕੁ ਮਣ ਮਸਾਂ ਲੱਗਦੀ ਆ, 20-25 ਮਣ, ਤੇ ਪਸ਼ੂਆਂ ਮੂਹੇ ਬਹੁਤ ਜ਼ਿਆਦਾ ਕਣਕ ਲੱਗਦੀ ਆ। ਤੇ ਕਣਕ ਤੋਂ ਹੀ ਗੱਲ ਯਾਦ ਆਈ, ਤੇ ਵਿੱਚ ਭੈਣਾਂ ਹੈ ਨਾ ਵੀ ਕਈ ਕਮੈਂਟ ਕਰਦੇ ਵੀ ਹੁੰਦੇ ਆ ਵੀ ਤੁਹਾਡੇ ਪਸ਼ੂ ਰਾਜੀ ਆ, ਵਧੀਆ ਵੀ ਕਾਹਦੇ ਨਾਲ ਨੇ, ਵੀ ਇਹ ਕਣਕ ਨਾਲ ਹੀ ਆ ਬਈ ਜਿਹੜੀ ਆਪਾਂ ਲੇਟੀ ਪਾਉਂਦੇ ਰਹਿੰਦੇ ਆ ਨਾ। ਤੇ ਕਿਉਂਕਿ ਨਾ ਕਈ ਵੀ ਮੁੱਲ ਦੀ ਫੀਡ ਹੁੰਦੀ ਆ ਨਾ, ਉਹਦੇ ਨਾਲ ਆਪਾਂ ਐ ਨਹੀਂ ਕਹਿੰਦੇ ਵੀ ਦੁੱਧ ਨਹੀਂ ਵੱਧਦੀਆਂ। ਜਿਵੇਂ ਕੋਈ ਵੀ ਕਾਰਗਿਲ ਦੀ ਹੋਈ, ਅਸ਼ੀਸ਼ ਹੋਈ, ਜਿਵੇਂ ਆਪਾਂ ਵੈੜ ਨੂੰ ਪਾਉਂਦੇ ਹਾਂ, ਜਾਂ ਕੋਈ ਟਿਵਾਣਾ ਹੋਈ, ਇਹਨਾਂ ਨਾਲ ਦੁੱਧ ਬਹੁਤ ਵਧੀਆ ਵੱਧਦੀਆਂ ਨੇ। ਪਰ ਹੈ ਨਾ ਦੁੱਧ ਦੀ ਖਾਰ ਮੰਨਣ ਲੱਗ ਜਾਂਦਾ, ਫਿਰ ਪਸ਼ੂ ਉਹਦੇ ਨਾਲ ਲਿੱਸਾ ਹੋ ਜਾਂਦਾ। ਇਸ ਲਈ ਆਪਾਂ ਵੀ 12 ਮਹੀਨੇ 30 ਦਿਨ ਹੀ ਲੇਟੀ ਪਾਈ ਜਾਂਦੇ ਹਾਂ, ਕੋਈ ਐਂ ਨਹੀਂ ਬੰਦ ਨਹੀਂ ਕਰਦੇ ਆਪਾਂ। ਕੀ ਕਹਿਣਾ ਵਿੱਚ ਜਦੋਂ ਕੋਈ ਪਸ਼ੂ ਸੂਣ ਵਾਲਾ ਹੋਵੇ, ਉਹਨੂੰ ਮਹੀਨਾ ਡੇਢ ਮਹੀਨਾ ਵਿੱਚ ਬੰਦ ਕਰ ਦਈਏ, ਫੇਰ ਮਹੀਨਾ ਡੇਢ ਮਹੀਨਾ ਸੂਣ ਤੋਂ ਪਹਿਲਾਂ ਸ਼ੁਰੂ ਕਰ ਲਈਏ ਨਾ, ਵੀ ਐਂ ਹੋ ਜੇ। ਨਹੀਂ, ਆਪਾਂ ਪਾਉਂਦੇ ਹੀ ਰਹਿੰਦੇ ਹਾਂ। ਤਾਂ ਕਰਕੇ ਦੇਖੋ ਆਪਣੇ ਪਹਿਲਾਂ ਪਹਿਲਾਂ ਸਾਡੇ ਤਿੰਨ ਢੋਲ ਸੀਗੇ, ਮਸਾਂ ਸਰਿਆ ਉਹਨਾਂ ਨਾਲ। ਚਲੋ ਹੈ ਨਾ ਵੀ ਇਹ ਚਾਰ ਕੁ ਗੱਟੇ ਪੁਰਾਣੀ ਕਣਕ ਦੇ ਨਿਕਲ ਆਏ ਸੀ, ਉਹ ਆਪਾਂ ਨੇ ਹੁਣ ਲੇਟੀ ਦਲਾ ਲਈ। ਤੇ ਇਹਦੇ ਨਾਲ ਹੀ ਪਸ਼ੂ ਵਧੀਆ ਰਹਿੰਦੇ ਨੇਗੇ। ਤੇ ਇੱਕ ਜਿਹੜੀ ਆਪਾਂ ਫੀਡ ਬਣਾਉਣੇ ਆ, ਕਿਉਂਕਿ ਸਾਡੇ ਤਾਂ ਘਰੇ ਪਸ਼ੂ ਵੀ ਆਪਾਂ ਜਦੋਂ ਫੀਡ ਪਾਉਣੇ ਆ, ਸਾਨੂੰ ਘਰੇ ਨਹੀਂ ਪਤਾ ਲੱਗਦਾ। ਉਹ ਮੇਰੀ ਭੈਣ ਕੇ ਸਾਡੇ ਨਾਲ ਇਸ ਵਾਰੀ ਬਣਾ ਕੇ ਲਿਆਏ ਸੀ, ਉਹਨਾਂ ਨੂੰ ਪਤਾ ਲੱਗਦਾ ਹੈਗਾ। ਉਹ ਕਹਿੰਦੇ ਵੀ ਸਾਡੇ ਆਹ ਫੀਡ ਨਾਲ ਪਸ਼ੂ ਵਧੀਆ ਰਾਜੀ ਹੋਣ ਲੱਗ ਗਏ, ਜਿਹੜੀ ਆਪਾਂ ਬਣਾ ਕੇ ਲਿਆਉਣੇ ਆ। ਕਿਉਂਕਿ ਇਹਦੇ ਨਾਲ ਹੈ ਨਾ ਵੀ ਆਪਾਂ ਆਪਣੀ ਲੋੜ ਮੁਤਾਬਕ ਵੀ ਵਧੀਆ ਵਧੀਆ ਚੀਜ਼ਾਂ ਪਾਉਂਦੇ ਆ, ਕੋਈ ਮਿਲਾਵਟ ਵਾਲੀ ਨਹੀਂ ਹੁੰਦੀ ਵੀ ਕੋਈ ਹੈ ਨਾ ਕੋਈ ਲੱਲਾ ਭੱਬਾ ਇਹੋ ਜਿਹਾ ਕੁਛ ਪਵਾ ਲਈਏ। ਕਿਉਂਕਿ ਆਪਾਂ ਫੀਡ ਵੀ ਪਵਾਵਾਂਗੇ, ਵੜੇਵਿਆਂ ਵਾਲੀ ਖਲ ਵੀ ਪਵਾਵਾਂਗੇ, ਉਹ ਵਧੀਆ ਪਵਾਵਾਂਗੇ। ਵਿੱਚ ਨਹੀਂ ਇਹ ਹੁੰਦਾ ਨਾ ਵੀ ਗੱਤਾ ਜਿਹਾ ਹੀ ਹੁੰਦਾ ਗਾ, ਤੇ ਵਧੀਆ ਦੇਖ ਕੇ ਵੀ ਆਪਾਂ ਖਲ ਪਵਾਉਣੇ ਹੁੰਦੇ ਆ। ਤੇ 10-11 ਹਜ਼ਾਰ ਦੀ ਹੁੰਦੀ ਆ ਵੀ ਮਹੀਨਾ ਸਾਰਾ ਆਪਣੇ ਚੱਲ ਕੱਟ ਜਾਂਦਾ, ਇੱਧਰ ਉੱਧਰ ਦਿਨ ਵੀ ਹੋ ਜਾਂਦੇ ਆ, 5-7 ਦਿਨ ਉੱਤੇ ਵੀ ਹੋ ਜਾਂਦੇ ਆ।
ਤੇ ਚਲੋ ਇੰਨੇ ਨਾਲ ਪਸ਼ੂ ਵੀ ਵਧੀਆ ਰਹਿੰਦਾ ਹੈ ਨਾ, ਜਿਹੜਾ ਦੁੱਧ ਦੇਣਾ ਦੇਣਾ ਹੀ ਆ, ਅਤੇ ਇੰਨੇ ਨਾਲ ਪਸ਼ੂ ਵਧੀਆ ਰਹਿੰਦਾ। ਅਤੇ ਰਾਜੀ ਹੈ ਨਾ, ਤੁਸੀਂ ਇਹ ਜ਼ਰੂਰ ਪਾਇਆ ਕਰੋ ਵੀ ਲੇਟੀ। ਆਪਾਂ ਲੇਟੀ 'ਚ ਪਾਉਣੇ ਹੁੰਦੇ ਆ ਵੜੇਵਿਆਂ ਦੀ ਖਲ, ਛੋਲਿਆਂ ਦਾ ਛਿਲਕਾ। ਪਹਿਲਾਂ ਖੰਡਾ ਵੀ ਹੁੰਦਾ ਸੀਗਾ, ਪਰ ਹੁਣ ਹੈ ਨਾ ਇੱਕ ਦੋ ਵਾਰੀਆਂ ਹੋ ਗਈਆਂ ਆਪਾਂ ਖੰਡਾ ਨਹੀਂ ਲੈ ਕੇ ਆਂਦਾ। ਬਸ ਇਹ ਤਿੰਨਾਂ ਚੀਜ਼ਾਂ ਹੀ ਹੁੰਦੀਆਂ। ਪਹਿਲਾਂ ਖੰਡਾ ਵੀ ਲਿਆਉਂਦੇ ਸੀਗੇ, ਉਹਦੇ ਨਾਲ ਵੀ ਵਧੀਆ ਦੁੱਧ ਵੀ ਦਿੰਦੀਆਂ ਨੇ ਅਤੇ ਰਾਜੀ ਵੀ ਹੁੰਦਾ ਪਸ਼ੂ। ਅਤੇ ਬਾਕੀ ਆ ਜਾਂਦਾ ਹੈ ਨਾ ਵੀ ਦੁੱਧ ਗਰਮੀ 'ਚ ਕਿਵੇਂ ਵੱਧ ਦੇਣਾ ਨਾ। ਉਹ ਜਿੰਨਾ ਜ਼ਿਆਦਾ ਆਪਾਂ ਕਹਿੰਦੇ ਹੁੰਦੇ ਨਾ ਪਸ਼ੂ ਵੀ ਮਤਲਬ ਕਿ ਪਾਣੀ ਜ਼ਿਆਦਾ ਪੀਊਗਾ ਨਾ, ਅਤੇ ਉਹਦੇ ਨਾਲ ਹੀ ਪਸ਼ੂ ਦੁੱਧ ਵਧੀਆ ਦੇਊਗਾ। ਅਤੇ ਕਿਉਂਕਿ ਨਾ ਅੰਦਰ ਵਧੀਆ ਰਹਿੰਦਾ ਗਾ, ਸਾਫ਼ ਰਹਿੰਦਾ ਗਾ, ਅਤੇ ਉਹਦੇ ਲਈ ਪਾਣੀ ਵੱਧ ਕਿਵੇਂ ਪੀਵੇ, ਇਹਦੇ ਲਈ ਹੈ ਨਾ ਆਪਾਂ ਮਿੱਠਾ ਸੋਡਾ ਪਾਉਂਦੇ ਹੁੰਦੇ ਹਾਂ। ਮਿੱਠਾ ਸੋਡਾ ਪਾ ਦਈਏ ਜਾਂ ਲੀਵਰ ਟੋਨਿਕ ਪਾ ਦਈਏ। ਅਤੇ ਲੀਵਰ ਟੋਨਿਕ ਹੁੰਦਾ ਗਾ, ਉਹਦੇ ਨਾਲ ਵੀ ਲੀਵਰ ਦੀ ਸਫਾਈ ਵਧੀਆ ਰਹਿੰਦੀ ਹੈਗੀ, ਅੰਦਰੋਂ ਵਧੀਆ ਪਸ਼ੂ ਸਾਫ਼ ਹੋਊਗਾ ਜਦੋਂ, ਅਤੇ ਲੀਵਰ ਸਾਫ਼ ਹੋਊਗਾ ਤਾਂ ਉਹਨੂੰ ਭੁੱਖ ਲੱਗੂਗੀ, ਕੱਖ ਪੱਠਾ ਵਧੀਆ ਖਾਊਗਾ, ਪਾਣੀ ਵਧੀਆ ਪੀਊਗਾ, ਤੰਦਰੁਸਤ ਰਹੂਗਾ ਤਾਂ ਦੁੱਧ ਵਧੀਆ ਦੇਊਗਾ। ਅਤੇ ਬਸ ਮਿਨਰਲ ਆਪਾਂ ਤੁਹਾਨੂੰ ਕਹਿਣੀ ਹੁੰਦੇ ਆ ਵੀ ਬਈ ਭੁੱਲ ਜਾਂਦੀ ਹਾਂ, ਘੋਲ ਵੀ ਕਰ ਜਾਂਦੀ ਹਾਂ ਮੈਂ ਉਹਦੀ ਪਾਉਣ ਦੀ। ਅਤੇ ਆਪਾਂ ਪਾਉਣੇ ਤਾਂ ਜ਼ਰੂਰ ਹੁੰਦੇ ਹਾਂ ਵੀ ਮੇਰੇ ਜਿੱਦੇ ਯਾਦ ਜਿਹਾ ਜਾਂਦਾ ਪਾ ਦਿੰਦੇ ਹਾਂ। ਅਤੇ ਕਿਉਂਕਿ ਤੁਸੀਂ ਕੱਟੀ ਨੂੰ ਪੁੱਛਦੇ ਹੁੰਦੇ ਹੋ ਨਾ ਵੀ ਜਿਹੜੀ ਛੋਟੀ ਕੱਟੀ ਆਪਣੇ 1.25 ਸਾਲ ਦੀ, ਵੀ ਇਹਨੂੰ ਤੁਸੀਂ ਵੀ ਮਿਨਰਲ ਕਿਹੜਾ ਪਾਉਂਦੇ ਹੋ। ਅਤੇ ਆਪਾਂ ਵੀ ਹੁਣ ਤੱਕ ਤਾਂ ਬਈ ਪਾਇਆ ਨਹੀਂ ਸੀਗਾ, ਪਰ ਹੁਣ ਵੀ ਐਂ ਜਿਹਾ ਵੀ ਚੱਲ ਚੰਗੀ ਪਲ ਜੂਗੀ, ਕਿਉਂਕਿ ਆਪਾਂ ਫੀਡ ਵੀ ਨਾ ਜਿਵੇਂ ਛੋਟੇ ਕਟਰੂਆਂ ਨੂੰ ਪਾਉਂਦੇ ਹਾਂ, ਉਹਨੂੰ ਵਿਚਾਰੀ ਨੂੰ ਮੈਂ ਇੰਨੀ ਕੁ ਪਾ ਦਿੰਦੀ ਸੀ, ਅਤੇ ਪਰ ਹੁਣ ਵਧਾ ਦਾਂਗੇ ਆਪਾਂ ਉਹਦੀ ਫੀਡ। ਅਤੇ ਇੱਥੇ ਬੱਚਾ ਪਾਰਟੀ ਵੀ ਖੜ੍ਹੇ ਸੀਗੇ। ਅਤੇ ਅੱਜ ਤੁਸੀਂ ਦੇਖ ਰਹੇ ਹੋਵੋਗੇ ਇਹ ਸੂਟ ਆਪਾਂ ਉਹੀ ਆ ਜਿਹੜਾ ਆਪਾਂ ਉਦੋਂ ਲੈ ਕੇ ਆਂਦਾ ਸੀ ਭਾਈ, 180 ਰੁਪਏ ਦਾ ਲੈ ਕੇ ਆਂਦਾ ਸੀ, ਇਹ ਆਪਾਂ ਨੇ ਸਿਉਂ ਲਿਆ। ਅਤੇ ਸਾਡੀ ਸੌਫੀ ਫਿਰਦੀ ਹੈ ਨਾਲ ਨਾਲ, ਤੁਸੀਂ ਸ਼ੋਰਟਸ ਵੀ ਦੇਖਦੇ ਹੋਵੋਗੇ। ਬਸ ਐ ਮੇਰਾ ਬਹੁਤ ਲਹੂ ਪੀਂਦੀ ਹੈ, ਨਾਲ ਨਾਲ ਹੀ ਰਹਿੰਦੀ ਹੈ ਜਿੱਧਰ ਜਾਵਾਂ ਮੈਂ, ਧਾਰਾਂ ਚੋਵਾਂ ਤਾਂ ਵੀ ਨਾਲ, ਕੱਖ ਪੱਠਾ ਪਾਵਾਂ ਤਾਂ ਵੀ ਨਾਲ, ਜੇ ਕਿਸੇ ਦੇ ਘਰੇ ਜਾਂਦੀ ਹਾਂ ਤਾਂ ਵੀ, ਗੋਹਾ ਸਿੱਟਣ ਜਾਂਦੀ ਤਾਂ ਵੀ, ਬਸ ਇਹ ਨਾ ਹਮੇਸ਼ਾ ਨਾਲ ਹੀ ਰਹਿੰਦੀ ਆ। ਅਤੇ ਇੱਕ ਵੀਰ ਨੇ ਹੈ ਨਾ ਵੀ ਫੋਨ ਲਾਇਆ ਸੀਗਾ ਆਪਾਂ ਨੂੰ, ਅਤੇ ਉਹ ਪੁੱਛਦੇ ਸੀ, ਕਹਿੰਦੇ ਵੀ ਭੈਣੇ ਚਾਰ ਨਾਲ ਤੁਹਾਡੇ ਪਸ਼ੂ ਵੀ ਆਏ ਹੁੰਦੇ ਨੇ, ਕਹਿੰਦੇ ਵੀ ਸਾਨੂੰ ਵਹਿਮ ਜਿਹਾ ਹੋ ਗਿਆ ਵੀ ਕਈ ਵਾਰੀ ਪਸ਼ੂ ਰਿਪੀਟ ਹੋ ਗਏ ਵੀ ਚਾਰ ਨਾਲ ਹੁੰਦੇ ਆ। ਵੀਰੇ ਅੱਜ ਤੱਕ ਤਾਂ ਨਾ ਸਾਡੇ ਕੋਈ ਪ੍ਰੋਬਲਮ ਆਈ ਨਹੀਂ, ਅਤੇ ਬਸ ਆਹ ਇੱਕ ਮੱਝ ਨੂੰ ਹੀ ਆ, ਪਤਾ ਨਹੀਂ ਕਿਉਂ ਇਹ ਐਂ ਕਰਦੀ ਹੈਗੀ, ਕੀ ਰੀਜ਼ਨ ਆ ਇਹਦਾ ਨਹੀਂ ਪਤਾ ਲੱਗਦਾ। ਇਹਦੇ ਆਪਾਂ ਤੀਜੀ ਵਾਰੀ AI ਕਰਵਾਈ ਆ ਅਤੇ ਇਹ ਨਹੀਂ ਰਹੀ ਕਿ ਫਿਰ ਦੂਜੇ ਪਸ਼ੂਆਂ ਨੂੰ ਕੋਈ ਨੁਕਸ ਨਹੀਂ ਆਇਆ। ਅਤੇ ਆਪਾਂ ਪਹਿਲਾਂ ਜਿਵੇਂ ਤੂੜੀ ਪਾਈ ਆ, ਤੂੜੀ ਤਾਂ ਇੱਥੇ ਪਾਈ ਨਹੀਂ ਸੀਗੀ ਆਪਾਂ ਪਹਿਲਾਂ, ਕਿਉਂਕਿ ਪਾ ਚੁੱਕੇ ਸੀਗੇ, ਵੀਡੀਓ ਉਦੋਂ ਬਾਅਦ 'ਚ ਸ਼ੁਰੂ ਕਰੀ ਹੈ, ਕਿਉਂਕਿ ਤੁਹਾਨੂੰ ਦੱਸਿਆ ਨਾ ਵੀ ਆਪਣੇ ਕੱਖ ਲੇਟ ਹੋ ਗਏ ਸੀ, 4 ਵੱਜ ਗਏ ਸੀਗੇ। ਅਤੇ ਤੂੜੀ ਆਪਾਂ ਪਾ ਲਈ ਸੀ। ਫਿਰ ਆਪਾਂ ਪਾਣੀ ਛਿੜਕਦੇ ਹੁੰਦੇ ਹਾਂ, ਪਾਣੀ ਜ਼ਰੂਰ ਪਾਉਣੀ ਆ ਮੈਂ ਵੀ ਵਧੀਆ ਠੰਡਾ ਹੋ ਜਾਂਦਾ ਇੰਨੇ ਨਾਲ, ਕਿਉਂਕਿ ਚਾਰ ਗਰਮ ਹੁੰਦਾ।
ਅਤੇ ਆਪਾਂ ਪਾਣੀ ਪਾ ਲੈਂਦੇ ਹੁੰਦੇ ਹੈਗੇ। ਅਤੇ ਫਿਰ ਅਚਾਰ ਵੀ ਮਤਲਬ ਕਿ ਐਂ ਨਹੀਂ ਵੀ ਨਿਰਾ ਅਚਾਰ ਜਿਹਾ ਨਹੀਂ ਪਾਉਂਦੇ। ਅਤੇ ਵਧੀਆ ਤੂੜੀ ਹੁਣ ਤਾਂ ਕਿਉਂਕਿ ਵਧਾਈ ਦਿੱਤੀ ਅਚਾਰ ਵੀ ਥੋੜ੍ਹੇ ਦਿਨਾਂ ਦਾ ਰਹਿ ਗਿਆ, ਐਂ ਆ ਵੀ ਚੱਲ ਵੱਧ ਦਿਨ ਕੱਟ ਜੂਗਾ। ਅਤੇ ਫੀਡ ਆਪਾਂ ਨੇ ਪਾਤੀ ਇਹਨਾਂ ਨੂੰ। ਅਤੇ ਆਹ ਆਪਾਂ ਮਿਨਰਲ ਪਾਉਣਾ ਜਿਹੜਾ, ਅਤੇ ਆਪਾਂ ਤੱਕ ਸੁਧੇ ਹੀ ਪਾ ਦਿੰਦੇ ਹਾਂ। ਵੈਸੇ ਨਾ ਜਿਵੇਂ ਕਹਿੰਦੇ ਆ ਵੀ 50 ਗ੍ਰਾਮ ਪਾਉਣਾ ਚਾਹੀਦਾ ਪਸ਼ੂ ਨੂੰ, ਅਤੇ ਮੈਂ ਤਾਂ ਊਂ ਹੀ ਪਾ ਦਿੰਦੀ ਹਾਂ ਬਈ। ਪਹਿਲਾਂ ਮੇਰੇ ਡੱਬੇ 'ਚ ਪਾਇਆ ਹੋਇਆ ਸੀਗਾ, ਡੱਬੇ ਫਿਰ ਕੱਢਣ ਦੀ ਘੋਲ ਕਰ ਜਾਂਦੀ ਹਾਂ। ਅੱਜ ਮੈਂ ਹੀ ਗੱਟਾ ਚੱਕ ਲਈ, ਡੱਬੇ 'ਚੋਂ ਖਤਮ ਹੋਇਆ ਪਿਆ ਸੀਗਾ, ਕਿਉਂਕਿ ਕਹਿੰਦੇ ਆ ਨਾ ਵੀ ਬੰਦ ਰਹਿਣਾ ਚਾਹੀਦਾ ਗਾ ਇਹਨੂੰ। ਅਤੇ ਹਾਂ, ਸਾਡੇ ਸਰਕਾਰੀ ਡਾਕਟਰ ਵੀ ਆਇਆ, ਉਹ ਕਹਿੰਦਾ ਤੁਸੀਂ ਖੁੱਲ੍ਹਾ ਛੱਡੀ ਬੈਠੇ ਹੋ। ਮੈਂ ਕਿਹਾ ਨਹੀਂ ਵੀਰੇ, ਵੀ ਇਹਦਾ ਕਰਕੇ ਆ, ਮੈਂ ਕਿਹਾ ਵੀ ਕੱਢਣ ਦੀ ਘੋਲ ਕਰ ਗਈ। ਸੌਰੀ, ਆਪਣੀ ਤਬੀਅਤ ਠੀਕ ਨਹੀਂ, ਤਾਂ ਹੀ ਕਰਕੇ ਆਪਾਂ ਕੋਈ ਲੌਂਗ ਵੀਡੀਓ ਨਹੀਂ ਬਣਾਈ। ਅਤੇ ਆਹ ਪਾ ਰਹੇ ਹਾਂ ਹੁਣ ਆਪਾਂ ਲੇਟੀ। ਲੇਟੀ ਪਹਿਲਾਂ ਆਪਾਂ ਪਾਉਂਦੇ ਸੀ ਰਿੰਨ ਕੇ, ਅਤੇ ਹੁਣ ਤੁਹਾਨੂੰ ਵੀ ਪਤਾ ਹੈ ਨਾ ਥਾਂ ਦੀ ਤੰਗੀ, ਅਤੇ ਇੱਥੇ ਆਪਣੇ ਪਈ ਸੀ ਕਣਕ, ਉਹਦੇ ਚੁੱਲ੍ਹੇ ਉੱਪਰ ਵੀ ਆ ਗਈ ਸੀਗੀ। ਪਹਿਲਾਂ ਰਿੰਨ ਕੇ ਪਾਉਂਦੇ ਹੁੰਦੇ ਸੀਗੇ, ਪਰ ਵੈਸੇ ਹੁਣ ਗਰਮੀ ਆ ਗਈ, ਆਪਾਂ ਰਿੰਨ ਕੇ ਨਹੀਂ ਪਾਉਂਦੇ, ਹੁਣ ਐਂ ਪਾ ਦਿੰਦੇ ਹਾਂ। ਅਤੇ ਹੁਣ ਵੀ ਮਾੜੀ ਮੋਟੀ ਇਹਨਾਂ ਨੂੰ ਭਿਉਂਣ ਲੱਗ ਗਏ ਆਪਾਂ ਸ਼ਾਮ ਨੂੰ। ਅਤੇ ਸ਼ਾਮ ਨੂੰ ਭਿਉਂਣ ਦਾ ਰੀਜਨ ਕੀ ਆ, ਕਿਉਂਕਿ ਜੇ ਆਪਾਂ ਲਿਆਂਦੀ ਸ਼ੱਕਰ ਹੈ ਨਾ, ਵੀ ਗਰਮੀ ਹੋ ਗਈ, ਤੁਹਾਨੂੰ ਦੱਸਦੇ ਹੁੰਦੇ ਨਾ ਵੀ ਇੰਨੇ ਇੰਨੇ ਟਿੱਕੇ ਦੁੱਧ ਦੇਈ ਜਾਂਦੀਆਂ, ਵੀ ਸ਼ੱਕਰ ਪਿਆਉਂਦੇ ਹੁੰਦੇ ਆ। ਮੰਮੀ ਨੇ ਕੱਟਾ ਛੱਡਤਾ, ਪਹਿਲਾਂ ਇਹਨੂੰ ਇਕੱਲੇ ਨੂੰ ਬੰਨ੍ਹ ਦਿੰਦੇ ਆ, ਦੂਜੇ ਉਹਨਾਂ ਤੋਂ ਨਹੀਂ ਬੰਨੇ ਜਾਂਦੇ। ਅਤੇ ਆਪਾਂ ਸ਼ੱਕਰ ਪਿਆਉਂਦੇ ਹੁੰਦੇ ਹਾਂ ਵੀ ਸਾਡੀਆਂ ਦੋ ਤਾਂ ਵਧੀਆ ਪੀ ਲੈਂਦੀਆਂ ਸ਼ੱਕਰ, ਇੱਕ ਜਿਹੜੀ ਸੂਣ ਵਾਲੀ ਝੋਟੀ ਆ ਉਹ, ਅਤੇ ਇੱਕ ਵੀ ਪਹਿਲਾਂ ਵੀ ਉਹ ਝੋਟੀ ਦੀ ਮਾਂ ਗੀ ਜਿਹੜੀ ਉਹ ਹਰਿਆਣੇ ਵਾਲੀ ਪਹਿਲਾਂ ਵਾਲੀ ਮੱਝ ਆ, ਉਹ ਵਧੀਆ ਪੀ ਲੈਂਦੇ, ਦੂਜੀਆਂ ਪੀਂਦੀਆਂ ਨਹੀਂ। ਅਤੇ ਉਹਨਾਂ ਨੂੰ ਆਪਾਂ ਵਿੱਚ ਪਿਆਉਂਦੇ ਨੇ ਲੇਟੀ। ਅਤੇ ਆਹ ਅੱਜ ਆਪਾਂ ਪਾਤਾ ਲੀਵਰ ਟੋਨਿਕ, ਕਿਉਂਕਿ ਪਹਿਲਾਂ ਕਈ ਵਾਰੀ ਹੈ ਨਾ ਅੰਦਰ ਲੇਟੀ ਧਰ ਦਿੰਦੇ ਹੁੰਦੇ ਬੱਠਲਾਂ 'ਚ, ਉਦੋਂ ਵਿੱਚ ਪਾ ਕੇ ਧਰ ਦਿੰਦੇ ਹਾਂ, ਜਾਂ ਪਾਣੀ 'ਚ ਵੀ ਪੀ ਲੈਂਦੇ ਆ। ਅਤੇ ਵੈਸੇ ਪਾਣੀ 'ਚ ਨਾ ਨਖਰੇ ਬਾਹਲੇ ਕਰਦੇ ਆ, ਚੱਜ ਨਾਲ ਪੀਂਦੀਆਂ ਨਹੀਂ, ਫਿਰ ਆਪਾਂ ਇਹਦੇ 'ਤੇ ਹੀ ਪਾਤਾ। ਅਤੇ ਇਹ ਪਾਉਣਾ ਹੈ ਨਾ ਜ਼ਰੂਰੀ ਹੁੰਦਾ ਪਸ਼ੂ ਨੂੰ। ਅਤੇ ਚਲੋ ਜੀ, ਕੱਖ ਪੱਠਾ ਆਪਾਂ ਨੇ ਪਾਤਾ, ਪਸ਼ੂ ਬੰਨ੍ਹ ਤੇ। ਅਤੇ ਬਸ ਇਹ ਸਾਡੀਆਂ ਇੱਕ ਇਹ ਆ ਸੁੱਖ ਆ ਵੀ ਇਹ ਵਿੱਚ ਪਸ਼ੂ ਹੁੰਦੇ ਆ ਵੀ ਛੇਤੀ ਛੇਤੀ ਪਾਣੀ ਨਹੀਂ ਪੀਂਦੇ। ਇਹ ਬਸ ਮੇਰੇ ਬੰਨ੍ਹਦੇ ਬੰਨ੍ਹਦੇ ਜਦੋਂ ਇੰਨੇ ਚਿਰ 'ਚ ਮੈਂ ਗੋਹਾ ਸਿੱਟਦੀ ਹਾਂ, ਇਹ ਪਾਣੀ ਪੀਣ ਲੱਗ ਜਾਂਦੀਆਂ। ਅਤੇ ਬਸ ਹੁਣ ਬੱਚੇ ਥੋੜ੍ਹੀ ਜਿਹੀ ਮੇਰੀ ਹੈਲਪ ਕਰਨ ਲੱਗ ਗਏ, ਇੱਕ ਮੇਰਾ ਬੇਟਾ, ਇੱਕ ਭਾਣਜਾ, ਕਹਿੰਦੇ ਅਸੀਂ ਪਾਣੀ ਪਿਆ ਦਈਏ। ਅਤੇ ਆਪਾਂ ਇਸੇ ਕਰਕੇ ਕਹਿੰਦੇ ਹੁੰਦੇ ਨਾ, ਆਪਾਂ ਦੇਖ ਦੇਖ ਕੇ ਹੈ ਨਾ ਵੀ ਆਪਣੇ ਬੱਚੇ ਵੀ ਆਪਾਂ ਨੂੰ ਕੰਮ ਸਿੱਖਦੇ ਆ। ਜਿਵੇਂ ਆਪਾਂ ਆਪਣੇ ਮਾਂ ਪਿਓ ਦਾ ਕੰਮ ਸੰਭਾਲਿਆ, ਆਪਾਂ ਵੀ ਦੇਖ ਦੇਖ ਕੇ ਸਾਡੇ ਵੀ ਹੈ ਨਾ, ਜਦੋਂ ਮੇਰੇ ਪਾਪਾ ਧਾਰਾਂ ਚੋਂਦੇ ਸੀਗੇ ਪੇਕੇ ਪਿੰਡ, ਮੈਨੂੰ ਬਾਹਲਾ ਲੱਗਦਾ ਵੀ ਮੈਂ ਵੀ ਸਿੱਖਣੀਆਂ ਮੈਂ ਵੀ, ਪਰ ਉਦੋਂ ਤਾਂ ਮੈਨੂੰ ਉਹਨਾਂ ਤੋਂ ਧਾਰਾਂ ਨਹੀਂ ਸਿੱਖੀਆਂ ਗਈਆਂ। ਪਰ ਜਦੋਂ ਹੈ ਨਾ ਤੁਹਾਨੂੰ ਦੱਸਿਆ ਗਾ ਉਹਨਾਂ ਨੂੰ ਵੀ ਕੈਂਸਰ ਹੋ ਗਿਆ ਸੀਗਾ ਅਤੇ ਉਹ ਮੰਜੇ 'ਚ ਪੈ ਗਏ ਸੀ, ਮੈਂ ਉਸ ਟਾਈਮ ਧਾਰਾਂ ਚੋਣ ਲੱਗੀ ਸੀਗੀ।
ਤੇ ਸਾਡੇ ਬੱਚਿਆਂ ਨੂੰ, ਮੇਰੇ ਬੇਟੇ ਨੂੰ ਜ਼ਿਆਦਾ ਲਗਾਵ ਹੈਗਾ, ਇਹਨੂੰ ਬਾਹਲਾ ਰਹਿੰਦਾ ਧਾਰਾਂ ਦਾ, ਮੈਂ ਧਾਰ ਚੋਣੀ ਰਹਿੰਦਾ। ਤੇ ਕੁਛ ਪਸ਼ੂਆਂ ਦਾ ਇਸ ਲਈ ਵੀ ਆਪਾਂ ਕਹਿੰਦੇ ਹਾਂ ਨਾ ਵੀ ਆਪਾਂ ਚਲੋ ਵਿਰਸਾ ਸੰਭਾਲ ਰੱਖੇ ਆਪਣਾ, ਤੇ ਹੈਲਪ ਕਰ ਦਿੰਦੇ ਆ ਵਧੀਆ, ਇਹ ਐਂ ਪਾਣੀ ਪਿਆ ਦਿੰਦੇ ਆ। ਅੱਜ ਥੋੜ੍ਹਾ ਜਿਹਾ ਆਪਾਂ ਹੋ ਗਏ ਸੀ ਲੇਟ, ਮੰਮੀ ਕਹਿੰਦੀ ਲੈ ਮੈਂ ਫੜ ਕੇ ਰੱਖ ਲੈਂਦੀ ਹਾਂ ਪੈਪ। ਉੱਥੇ ਆ ਗਏ ਸੀ ਮੰਮੀ। ਇਹ ਜਾਂਦਾ ਸੀਗਾ ਉਧਰ ਟੂਟੀ ਬੰਦ ਕਰਨ, ਤੇ ਆਪਾਂ ਲੱਗੇ ਪਏ ਅੱਡੋ ਅੱਡੀ ਸਾਰੇ ਕੰਮਾਂ 'ਤੇ। ਤੇ ਆਪਾਂ ਇੱਧਰ ਲੱਗ ਗਏ ਸੀਗੇ ਬੋਕਰ ਮਾਰਨ, ਕਿਉਂਕਿ ਹੁਣ ਲਾਈਟ ਹੁੰਦੀ ਨਹੀਂ ਤੇ ਆਪਾਂ ਨੂੰ ਅੰਦਰੋਂ ਸਿੰਬਰਨਾ ਪੈਂਦਾ। ਇੱਕ ਆਪਣੇ ਪਹਿਲਾਂ ਕਮੈਂਟ ਵੀ ਆਉਂਦਾ ਹੁੰਦਾ ਸੀ, ਤੁਸੀਂ ਪਾਣੀ ਡੋਲਦੇ ਹੋ ਬਾਹਲਾ ਇੱਥੇ ਧੋਣੇ ਹੋ ਜਦੋਂ, ਤੇ ਆਪਾਂ ਧੋਣਾ ਵੀ ਹੈ ਨਾ ਜ਼ਰੂਰੀ ਹੁੰਦਾ ਜੀ, ਕਿਉਂਕਿ ਚਿੱਟੇ ਚਿੱਟੇ ਜੀ ਜੇ ਪੈ ਜਾਂਦੇ ਨੇ ਥੱਲੇ, ਤੇ ਫਿਰ ਉਹ ਵੀ ਠੀਕ ਨਹੀਂ ਨਾ। ਤੇ ਚਲੋ ਹੁਣ ਤਾਂ ਭਾਈ ਲਾਈਟ ਹੀ ਨਹੀਂ ਆਉਂਦੀ, ਤੇ ਹੁਣ ਤਾਂ ਮਜਬੂਰੀ 'ਚ ਸਿੰਬਰਨਾ ਹੀ ਪੈਂਦਾ ਗਾ। ਆਪਾਂ ਪਹਿਲਾਂ ਤਿੰਨ ਬੱਠਲ ਸਿੱਟ ਆਏ ਸੀ, ਇੱਕ ਆਹ ਭਰਿਆ ਪਿਆ ਸੀ, ਮੈਂ ਕਿਹਾ ਚੱਲ ਜਿਹੜਾ ਕੂੜਾ ਹੋਇਆ ਉਹ ਵੀ ਇਹਦੇ 'ਚ ਪਾ ਕੇ ਲੈ ਜਾਊ। ਤੇ ਉੱਧਰ ਉਹ ਪਿਆ ਰਹੇ ਸੀ ਪਾਣੀ ਮੰਮੀ ਤੇ ਬੱਚੇ, ਕਿਉਂਕਿ ਅੱਜ ਮੈਂ ਬਹੁਤ ਜ਼ਿਆਦਾ ਲੇਟ ਹੋ ਗਈ ਸੀਗੀ। ਤੇ ਆਪਾਂ ਇਹ ਤੁਹਾਨੂੰ ਦੱਸਤਾ ਵੀ ਪਸ਼ੂ ਕਾਹਦੇ ਨਾਲ ਰਾਜੀ ਹੁੰਦੇ ਆ, ਕਿਉਂਕਿ ਵੀ ਸਾਡੇ ਰਿਸ਼ਤੇਦਾਰ ਵੀ ਜਿਹੜੇ ਆਉਣਗੇ ਕੋਈ, ਉਹ ਵੀ ਕਹਿੰਦੇ ਆ ਵੀ ਤੁਹਾਡੇ ਪਸ਼ੂਆਂ ਦੇ ਹੱਡ ਜਮਾਂ ਨਹੀਂ ਦੀਂਹਦੇ, ਵੀ ਤੁਹਾਡੇ ਪਸ਼ੂ ਵਧੀਆ ਪਏ ਨੇ। ਬਸ ਇਹ ਕੁਛ ਆ ਨਾ ਲੇਟੀ ਦਾ ਹੀ ਹੋ ਜਾਂਦਾ ਕਾਰਨ। ਤੇ ਆਪਾਂ 12 ਮਹੀਨੇ 30 ਦਿਨ ਤੁਹਾਨੂੰ ਦੱਸਿਆ ਪਾਉਂਦੇ ਰਹਿੰਦੇ ਹਾਂ, ਇਹਦੇ ਨਾਲ ਪਸ਼ੂ ਵਧੀਆ ਰਹਿੰਦਾ, ਕਿਉਂਕਿ ਮੁੱਲ ਦੀਆਂ ਫੀਡ ਨਾਲ ਹੈ ਨਾ ਵੀ ਪਸ਼ੂ ਦੁੱਧ ਦੀ ਖਾਰ ਮੰਨਣ ਲੱਗ ਜਾਂਦਾ, ਅੰਦਰੋਂ ਨਿਚੋੜਿਆ ਜਾਂਦਾ ਗਾ, ਤੇ ਇਹਦੇ ਨਾਲ ਪਸ਼ੂ ਰਹਿੰਦਾ ਵਧੀਆ ਰਾਜੀ। ਤੇ ਆਪਾਂ ਇੰਨੀ ਮਿਹਨਤ ਕਰਦੇ ਆ ਨਾ, ਮਿਹਨਤ ਸਾਡੀ, ਪਿਆਰ ਤੁਹਾਡਾ ਨਾ। ਤੇ ਪਲੀਜ਼ ਹੈ ਨਾ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਜਦੋਂ ਕਮੈਂਟ ਕਰਦੇ ਆ ਨਾ ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ ਤੇ ਐਂ ਹੋ ਜਾਂਦਾ ਵੀ ਇੱਦੋਂ ਬੈਸਟ ਵੀਡੀਓ ਬਣਾਈਏ। ਤੇ ਚਲੋ ਇਹ ਪਾਣੀ ਧਾਣੀ ਪੀ ਕੇ ਤੇ ਖਾਣ ਲੱਗ ਗਏ ਕੱਖ। ਤੇ ਆਹ ਝੋਟੀ ਆਪਣੀ ਹੁਣ ਬਹੁਤ ਘੱਟ ਕੱਖ ਖਾਂਦੀ ਆ, ਇਹ ਬਹਿ ਵੀ ਗਈ ਆ ਉਹਦੇ ਖਾ ਕੇ ਕੱਖ। ਤੇ ਆ ਵਿਚਾਰੀਆਂ ਦੋਨੇ ਰਹਿੰਦੀਆਂ ਨੇ ਅੰਦਰ। ਇਹ ਤਾਂ ਦੇਖੋ ਖਾਈ ਵੀ ਖੜੀ ਆ। ਆਪਾਂ ਹਨਾ ਬਾਹਲੇ ਨੀ ਕੱਖ ਪਾਉਂਦੇ ਵੀ ਖੁਰਲੀਆਂ ਭਰੀਆਂ ਰਹਿਣ, ਆਪਾਂ ਪਾਉਂਦੇ ਭਾਈ ਥੋੜ੍ਹੀ ਕੱਖ, ਕਿਉਂਕਿ ਫੀਡ ਵਧੀਆ ਖਾ ਲੈਂਦੀਆਂ ਉਹਦੇ ਨਾਲ। ਤੇ ਉਹ ਆਪਾਂ ਸਵੇਰ ਵਾਸਤੇ ਰਲਾ ਕੇ ਰੱਖਤੀ ਸੰਨੀ, ਜਿਹੜੀ ਸਵੇਰੇ ਪਾਉਣੀ ਆ, ਕੰਮ ਨਿਬੇੜਤਾ, ਕਿਉਂਕਿ ਹੁਣ ਇਹ ਤੋਂ ਬਾਅਦ ਮੈਂ ਧਾਰਾਂ ਚੋਣੀਆਂ, ਧਾਰਾਂ ਚੋ ਕੇ ਆਪਾਂ ਗੁਰਦੁਆਰੇ ਜੋਤ ਲਾਉਣ ਜਾਣਾ, ਫਿਰ ਰੋਟੀ ਟੁੱਕ ਤੇ ਫਿਰ ਲਾਈਟ ਆਈ 6, 6:30 ਵਜੇ ਆਉਂਦੀ ਹੈ, ਫਿਰ ਇਹਨਾਂ ਨੂੰ ਮੈਂ ਨਵਾਉਂਗੀ। ਤੇ ਕੰਮ ਬਹੁਤ ਜ਼ਿਆਦਾ ਵੱਧ ਜਾਂਦਾ, ਤੇ ਫਿਰ ਕੱਪੜੇ ਧੋਣੇ ਹੁੰਦੇ ਆ। ਤੇ ਚਲੋ ਜੀ, ਆਪਾਂ ਵੀ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਬਾਏ।